ਅਸੀਂ ਮੁਜ਼ੱਫਰਨਗਰ ਤੋਂ ਆਏ ਹਾਂ ਜੀ।
ਤੇ ਕੀ ਇਹ ਸੇਵਾ ਲੈ ਕੇ ਆਏ ਹੋ?
ਇਹ ਸੇਵਾ ਜੋ ਨੈਸੈਸਿਟੀ ਦਾ ਸਮਾਨ ਹੈਗਾ, ਜੋ ਰੋਜ਼ ਦੇ ਕੰਮ ਦੀ ਜ਼ਰੂਰਤ ਪੈਂਦੀ ਹੈ, ਉਹ ਅਸੀਂ ਟਰਾਈ ਕੀਤਾ ਕਿ ਸਾਰਾ ਇਕੱਠਾ ਹੋ ਜਾਏ ਤੇ ਉਹ ਸਾਰਾ ਸਮਾਨ ਇਕੱਠਾ ਕਰਕੇ ਲੈ ਕੇ ਆਇਆ ਜੀ। ਅਸੀਂ ਡੌਗਸ ਦੇ ਲਈ ਵੀ ਰਿਕੁਆਇਰਮੈਂਟ ਦੇਖੀ ਹੈ, ਡੰਗਰਾਂ ਦੇ ਲਈ ਚੋਕਰ, ਚਾਰਾ, ਇਹ ਸਭ ਦੇਖਿਆ ਹੈ ਤੇ ਡੌਗਸ ਦੇ ਫੂਡ ਵਾਸਤੇ ਵੀ ਅਸੀਂ ਪਲਾਨ ਕੀਤਾ, ਉਹ ਵੀ ਸਾਰਾ ਅਸੀਂ ਲੈ ਕੇ ਆਏ ਆਪਣੇ ਨਾਲ, ਤਾਂ ਕਿ ਇਹਨਾਂ ਨੂੰ ਸਭ ਨੂੰ ਉਹ ਚੀਜ਼ ਸਭ ਨੂੰ ਮਿਲ ਜਾਈਏ ਤੇ ਤਾਂ ਕਿ ਉਹਨਾਂ ਦੀ ਦਿੱਕਤ ਦੂਰ ਹੋ ਜਾਏ ਕੋਈ ਤਰ੍ਹਾਂ।
ਲਾਈਟ ਬੜੀ ਅਟਰੈਕਟਿਵ ਹੈ।
ਹਾਂਜੀ, ਲਾਈਟ ਬਿਲਕੁਲ ਅਟਰੈਕਟਿਵ ਹੈਗੀ ਜੀ।
ਤੇ ਇਹਨੂੰ ਬਾਹਰ ਧੁੱਪ 'ਚ ਰੱਖਣਾ ਪਏਗਾ ਜੀ ਲਾਈਟ ਨੂੰ?
ਇਹਨੂੰ ਧੁੱਪ ਤੇ ਰੱਖਣਾ ਪਏਗਾ ਜੀ। ਇਹ ਸੂਰਜ ਨਾਲ ਚਾਰਜ ਹੁੰਦੀ ਹੈ। ਇਹ ਸੋਲਰ ਸਿਸਟਮ ਉੱਤੇ ਲੱਗਿਆ ਹੋਇਆ ਹੈ ਤੇ ਜਿਵੇਂ ਰਾਤ ਹੋਏਗੀ, ਇਹ ਆਟੋਮੈਟਿਕਲੀ ਚੱਲ ਜਾਏਗੀ ਜੀ ਤੇ ਉਹਨਾਂ ਦੇ ਵਾਸਤੇ, ਪ੍ਰਕਾਸ਼ ਵਾਸਤੇ ਇਹ ਸਭ ਤੋਂ ਵਧੀਆ ਚੀਜ਼ ਹੈਗੀ ਜੀ।
ਸਾਹਿਬ ਗੁਰੂ ਇਕਬਾਲ ਸਿੰਘ ਜੀ ਦੀ ਸਾਰੀ ਅਗਵਾਈ ਦੇ ਅੰਡਰ ਦਿੱਲੀ ਤੇ ਮੁਜ਼ੱਫਰਨਗਰ ਦੀ ਸੰਗਤ ਨੇ ਰਾਸ਼ਨ ਤੋਂ ਬਿਨਾਂ ਜਿੰਨਾ ਵੀ ਸਮਾਨ ਹੈ, ਮੈਡੀਸਨਸ ਹੋ ਗਈਆਂ ਨੇ, ਨੈਟਸ ਹੋ ਗਏ ਨੇ, ਫਿਰ ਸੈਨੀਟਰੀ ਪੈਡਸ ਹੋ ਗਏ ਨੇ, ਜਿਹੜੀ ਵੀ ਦੇ ਰੋਜ਼ ਦੀ ਆਈਟਮ ਦੇ ਯੂਜ਼ ਕਰਨ ਦੀ ਹੈ, ਬ੍ਰਸ਼ ਹੋ ਗਏ ਨੇ, ਉਹ ਸਾਰੇ ਲੈ ਕੇ ਆਏ ਆ ਜੀ, ਤਾਂ ਕਿ ਸੰਗਤ ਨੂੰ, ਸੰਗਤ ਇਸ ਟਾਈਮ ਬਹੁਤ ਔਖੀ ਹੈਗੀ ਹੈ, ਸੰਗਤ ਨੂੰ ਬਹੁਤ ਪ੍ਰੋਬਲਮ ਹੈਗੀ ਹੈ। ਉਹ ਡੇਲੀ ਡੇਲੀ ਸਮਾਨ ਨਹੀਂ ਮਿਲ ਰਿਹਾ, ਮਹਿੰਗਾ ਹੋ ਰਿਹਾ ਹੈ। ਉਹ ਸਮਾਨ ਉਹਨਾਂ ਨੂੰ ਮਿਲੇ ਤੇ ਉਹਨਾਂ ਨੂੰ ਹੋਏ ਪ੍ਰੋਵਾਈਡ। ਅੱਗੇ ਵੀ ਜੋ ਵੀ ਬਣੇਗਾ, ਉਹ ਸਾਰਾ ਕੁਝ ਕੀਤਾ ਜਾਏਗਾ।
ਅੱਛਾ ਜੀ, ਇਹ ਲਾਈਟ ਦਾ ਕੀ ਹੈ ਜੀ?
ਇਹ ਲਾਈਟ ਦਾ ਸੋਲਰ ਲਾਈਟ ਹੈਗੀ ਹੈ। ਇਹ ਸੋਲਰ ਲਾਈਟ ਯੂਜ਼ ਕਰ ਸਕਦੇ ਆ। ਜਿੱਥੇ ਇੱਥੇ ਬਿਜਲੀ ਨਹੀਂ ਹੈ, ਉੱਥੇ ਤੁਸੀਂ ਸੋਲਰ ਲਾਈਟ ਯੂਜ਼ ਕਰੋ। ਆਪਣੇ ਆਪਣੇ ਮੋਬਾਈਲ ਵੀ ਇੱਥੋਂ ਚਾਰਜ ਕਰ ਸਕਦੇ ਹੋ, ਕਿਉਂਕਿ ਲਾਈਟ ਦੀ ਬੜੀ ਬੜੀ ਮੇਜਰ ਪ੍ਰੋਬਲਮ ਹੈਗੀ ਹੈ। ਸੋ ਉਹਦੇ ਵਾਸਤੇ ਇਹ ਸਪੈਸ਼ਲੀ ਫਾਰਮਰਸ ਵਾਸਤੇ ਬਣੀ ਹੋਈ ਹੈ ਸਪੈਸ਼ਲ।
ਤੇ ਇਹਦਾ ਕੀ ਐਡਵਾਂਟੇਜ ਕੀ ਹੈ?
ਇਹਦਾ ਐਡਵਾਂਟੇਜ ਇਹ ਹੈ ਕਿ ਸਪੋਜ਼ ਲਾਈਟ ਨਹੀਂ ਆ ਰਹੀ ਹੈ, ਫੋਨ ਤੁਸੀਂ ਚਾਰਜ ਨਹੀਂ ਕਰ ਸਕਦੇ, ਤੇ ਤੁਸੀਂ ਇੱਥੋਂ ਹੀ ਚਾਰਜ ਕਰੋ ਫੋਨ।
ਇਹ ਦਿਨੇ ਚਾਰਜ
ਇਹ ਮਤਲਬ ਦਿਨ 'ਚ ਚਾਰਜ ਹੋ ਜਾਏਗੀ ਤੇ ਰਾਤੀ ਆਪਣੇ ਆਪ ਚੱਲ ਜਾਏਗੀ। ਇਹਨੂੰ ਤੁਸੀਂ ਔਨ ਰੱਖੋ, ਰਾਤੀ ਆਪਣੇ ਆਪ ਔਨ ਹੋ ਜਾਏਗੀ ਤੇ ਤੁਹਾਨੂੰ ਲਾਈਟ ਵੀ ਮਿਲ ਗਈ, ਨਾਲ ਤੁਹਾਡਾ ਫੋਨ ਚਾਰਜ ਨਹੀਂ ਹੋਇਆ, ਫੋਨ ਵੀ ਚਾਰਜ ਕਰ ਲਓ। ਆਪਣੇ ਖੇਤ 'ਚ ਬੈਠੇ ਹੋ, ਚਾਰਜ ਨਹੀਂ ਕਰ ਸਕਦੇ, ਚਾਰਜ ਕਰ ਲਓ ਉੱਥੋਂ ਸਿੱਧਾ। ਸੋ ਇਹ ਇਹਦਾ ਬਹੁਤ ਵੱਡਾ ਐਡਵਾਂਟੇਜ ਹੈ ਜੀ।
ਐਡਵਾਂਟੇਜ ਹੈ ਜੀ ਇਸ ਚੀਜ਼ ਦਾ?
ਇਹ ਸਭ ਤੋਂ ਇੰਪੋਰਟੈਂਟ ਚੀਜ਼ ਜੋ ਜੋ ਰੈਵੋਲੂਸ਼ਨ ਹੈ, ਉਹ ਇਹੀ ਹੈ। ਸਭ ਤੋਂ ਇੰਪੋਰਟੈਂਟ ਚੀਜ਼ ਹੈ ਮੇਰੇ ਹਿਸਾਬ ਨਾਲ ਤੇ ਇਸ ਟਾਈਮ ਤੇ।
ਤੇ ਇਹਦੀ ਕੀ ਕੋਸਟਿੰਗ ਹੈ ਜੀ ਇਹਦੀ?
ਸੇਵਾ ਦੀ ਕੋਸਟਿੰਗ ਹੈ ਜੀ, ਕੋਈ ਕੋਈ ਕੋਸਟਿੰਗ ਨਹੀਂ।
ਅੱਛਾ, ਤੇ ਇਹ ਕਿਵੇਂ ਮਨ ਚ ਆਇਆ ਕਿ ਇਹਨੂੰ ਉਪਰਾਲੇ ਨੂੰ ਕਰਨਾ ਚਾਹੀਦਾ, ਕਿਉਂਕਿ ਲਾਈਟ ਦੀ ਸਮੱਸਿਆ ਤੇ ਬੜੇ ਲੰਬੇ ਸਮੇਂ ਤੋਂ ਉੱਤੇ ਪੈਣੀ ਹੈ?
ਮਨ ਚ ਸਿੰਪਲ ਹੈ, ਮਨ 'ਚ ਇਹ ਲਾਈਟ ਦਾ ਮਨ ਨਹੀਂ ਸੀ। ਮਨ ਸੀਗਾ ਜਦ ਆਪਣੇ ਆਪਣੇ ਇੱਥੇ ਦੇਖਦੇ ਆ, ਭਰਾਵਾਂ ਨੂੰ ਦੇਖਦੇ ਆ, ਇੰਨੀ ਇੰਨੀ ਪ੍ਰੋਬਲਮਸ ਦੇਖਦੇ ਆ, ਤੇ ਸਮਝ ਇਹ ਸੀਗਾ ਕਿ ਆਣਾ ਹੀ ਆਣਾ ਹੈ। ਇੱਥੇ ਆਪਾਂ ਜਾਣਾ ਹੀ ਜਾਣਾ ਹੈ। ਤੇ ਬਸ ਉਹੀ ਹੈ, ਸਾਰੇ ਸੰਗਤ ਨੇ ਮਿਲ ਕੇ ਹੀ ਉਪਰਾਲਾ ਕੀਤਾ, ਕਿਸੇ ਨੇ ਇਕੱਲੇ ਨਹੀਂ ਕੀਤਾ, ਬੜੇ ਬੰਦੇ ਇਨਵੋਲਵ ਨੇ।